ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਰਾਮਗੜ੍ਹ ਤੋਂ ਦਿਖਾ ਰਹੇ ਹਾਂ, ਜਿੱਥੋਂ ਦੇ ਕੁਝ ਕੁ ਲੋਕਾਂ ਨੇ ਆਪਣੇ ਦਿਲ ਦੇ ਵਲਵਲੇ ਕੈਮਰੇ ਅੱਗੇ ਸਾਹਮਣੇ ਕੀਤੇ। ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਜੀਣਾ ਦੁਰਭਰ ਹੋ ਚੁੱਕਾ ਹੈ, ਕਿਉਂਕਿ ਉਹਨਾਂ ਦੇ ਘਰਾਂ ਦੇ ਨਜ਼ਦੀਕ ਇੱਕ ਟੋਭਾ ਹੈ ਜਿਸ ਦੀ ਚਾਰ ਦੀਵਾਰੀ ਟੁੱਟੀ ਹੋਈ ਹੈ। ਮੀਂਹ ਦਾ ਪਾਣੀ ਤਾਂ ਹੈ ਹੀ, ਪਰ ਨਾਲ ਦੀ ਨਾਲ ਟੋਭੇ ਦਾ ਗੰਦਾ ਪਾਣੀ ਮੀਂਹ ਦੇ ਪਾਣੀ ਨਾਲ ਮਿਕਸ ਹੋ ਕੇ ਉਹਨਾਂ ਦੇ ਘਰਾਂ ਦੇ ਵਿਹੜਿਆਂ ਤੱਕ ਪਹੁੰਚਦਾ, ਜਿਸ ਦੇ ਨਾਲ ਬਿਮਾਰੀ ਦਾ ਖਤਰਾ ਵੱਧਦਾ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਹਰ ਇੱਕ ਦਾ ਦਰਵਾਜ਼ਾ ਖੜਕਾਇਆ, ਲੇਕਿਨ ਅੱਜ ਤੱਕ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਉਹਨਾਂ ਨੇ ਇਹ ਵੀ ਕਿਹਾ ਕਿ ਬੱਚਿਆਂ ਦਾ ਡਰ ਹਮੇਸ਼ਾ ਬਣਿਆ ਰਹਿੰਦਾ, ਕਿਉਂਕਿ ਟੋਭੇ ਦੀ ਕੰਧ ਟੁੱਟੀ ਹੈ, ਕੋਈ ਹਾਦਸਾ ਨਾ ਵਾਪਰ ਜੇ, ਇਸ ਕਰਕੇ ਦਿਲ ਘਬਰਾਉਂਦਾ ਰਹਿੰਦਾ। ਉਹਨਾਂ ਇਹ ਵੀ ਆਖਿਆ ਕਿ ਆਪਣੇ ਵਹੀਕਲ ਤੋਂ ਵੀ ਘਰ ਤੋਂ ਮੇਨ ਗੇਟ ਤੱਕ ਪਹੁੰਚਣਾ ਬਹੁਤ ਔਖਾ ਹੋ ਜਾਂਦਾ ਹੈ ਤੇ ਜੇਕਰ ਵਹੀਕਲ ਨੂੰ ਘਰ ਦੇ ਬਾਹਰ ਖੜਾ ਕਰਦੀ ਤਾਂ ਚੋਰੀ ਹੋਣ ਦਾ ਖਤਰਾ ਬਣਿਆ ਰਹਿੰਦਾ। ਹੋਰ ਉਹਨਾਂ ਨੇ ਕੀ ਕੀ ਵਲਵਲੇ ਸਾਂਝੇ ਕੀਤੇ, ਪੂਰੀ ਵੀਡੀਓ 'ਚ ਦਿਖਾਉਂਦੇ ਹਾਂ।
ਰਾਮਗੜ੍ਹ ਦਾ ਮੇਰਾ ਘਰ ਕੋਲ ਆ, ਪਾਣੀ ਬਹੁਤ ਖੜਾ, ਛੋਟੇ ਛੋਟੇ ਬੱਚੇ ਡੁੱਬ ਸਕਦੇ ਆ। ਅਸੀਂ ਰਾਤ ਨੂੰ ਦਿਨ ਰਾਤ ਮੱਛਰ ਖਾਂਦਾ, ਸਾਨੂੰ ਕੋਈ ਨੀਂਦ ਨਹੀਂ ਆਉਂਦੀ।
ਕੰਮਾਂ ਕਾਰਾਂ ਤੇ ਜਾਂਦੇ ਆ, ਪਾਣੀ ਚੋਂ ਲੰਘਦੇ ਜਾਂਦੇ ਆ, ਏਦੇ ਕੱਪੜੇ ਗਿੱਲੇ ਹੋ ਜਾਂਦੇ ਸਾਰਿਆਂ ਦੇ।
ਕੋਈ ਹੱਲ ਹੈ ਸਾਡੇ ਕੋਈ ਹੱਲ ਨਹੀਂ, ਸਾਡੇ ਤਾਂ ਰਿਸ਼ਤੇਦਾਰ ਵੀ ਨਹੀਂ ਆਉਂਦਾ।
ਸਕੂਟਰੀਆਂ ਤਾਂ ਨਹੀਂ ਲੰਘਦੀਆਂ, ਸਕੂਟਰੀਆਂ ਤਾਂ ਖਰਾਬ ਹੋ ਜਾਂਦੀਆਂ ਪਾਣੀ ਦੇ ਵਿੱਚ ਹਨਾ, ਖੜੀਆਂ ਪਾਣੀ ਦੇ ਵਿੱਚ। ਨਿਆਣੇ ਦਾ ਤਾਂ ਅਲੱਗ ਤੋਂ ਕੋਈ ਨੁਕਸਾਨ ਹੋਊਗਾ।
ਕੋਲੇ ਡਰ ਰਹਿੰਦਾ ਚੌਵੀ ਘੰਟੇ।
ਸੱਪ ਇੱਥੇ ਗਲੀਆਂ 'ਚ ਸਾਡੇ, ਬਿਲਕੁਲ, ਸਾਡੇ ਪਾਸੋਂ ਆ ਗਿਆ ਸਵੇਰੇ ਘਰ ਚ ਸੱਪ।
ਨਿਆਣੇ ਨਹੀਂ ਦੇਖਣੇ, ਦੋ ਗਲੀਆਂ ਜਾਂਦੀਆਂ ਪਿੰਡ ਤੋਂ ਬਾਹਰ ਜਾਣ ਦੋਨੇ ਬਲੋਕ।
ਆਹ ਦੇਖ ਲਓ ਜੀ ਟੋਬੇ ਦਾ ਸਾਡੇ ਪਿੰਡ ਦੇ ਦਾ ਹਾਲ ਆਹ ਦੇਖ ਲਓ। ਕਿਸੇ ਨੂੰ ਸਾਰਿਆਂ ਨੂੰ ਕਹਿ ਲਿਆ, ਜਿੱਥੇ ਵੀ ਕਹਿਣਾ ਸਾਰਿਆਂ ਨੂੰ ਕਹਿ ਲਿਆ ਸੀ, ਕੋਈ ਨਹੀਂ ਸਾਡਾ ਸੁਣਦਾ। ਲੰਘਦੇ ਨੂੰ ਦੇਖਦੇ ਦੇਖ ਹੱਸਦੇ ਆ ਬੰਦੇ।
ਇਹ ਥੋੜੀ ਕੰਮ ਨੇ, ਸਾਨੂੰ ਔਖੀ ਹੈ ਜ਼ਿਆਦਾ। ਹੋਰ
ਸਾਰੇ ਬੰਦੇ ਨੂੰ ਫੋਨ ਵੀ ਕਰ ਲਿਆ, ਕੋਈ ਨਹੀਂ ਸੁਣਦਾ ਸਾਡੀ ਗੱਲ।
ਨਿਆਣੇ ਇੱਥੇ ਕੋਈ ਡੇਗ ਜਾਵੇ ਕੋਈ
ਨਿਆਣੇ ਜ਼ਿਆਦੇ ਔਖੇ।
ਨਾ ਨਿਆਣਿਆਂ ਦਾ।
ਬਿਮਾਰੀਆਂ ਅਲੱਗ ਤੋਂ ਫੈਲਦੀਆਂ ਆ, ਪਾਣੀ ਦੇ ਵਿੱਚ ਗੰਦੇ ਚੋਂ ਲੰਘ ਕੇ ਜਾਂਦੇ ਆ, ਸਾਡੇ ਸਾਧਨ ਨਹੀਂ ਉੱਪਰ ਲੰਘਦੇ, ਘਰਾਂ ਤੱਕ ਪਹੁੰਚਦੇ। ਕੱਲ ਨੂੰ ਕੋਈ ਸਾਧਨਾਂ ਨੂੰ ਨੁਕਸਾਨ ਹੋ ਜਾਵੇ, ਜੇ ਅਸੀਂ ਬਾਹਰ ਵੀ ਖੜੇ ਕਰਦੇ, ਕੌਣ ਜ਼ਿੰਮੇਵਾਰ ਆ?
ਨੁਕਸਾਨ ਹੋ ਜਵੇ ਨਿਆਣੇ ਦੇ ਤਾਂ ਕਿੱਦਾਂ।
ਨਾਲੇ ਇੱਧਰ ਕਿਹੜਾ ਕੰਧ ਭਲਾ ਕੋਈ ਨਿਆਣਾ ਬਿਲਕੁਲ,
ਰੱਖਣੇ ਨਿਆਣੇ।
ਆਹ ਮਰ ਜੇ ਡਰ ਰਹਿੰਦਾ ਰਾਤਾਂ ਨੂੰ ਭਲਾ ਕਿੱਥੇ
ਸੱਪ ਘਰਾਂ ਦੇ ਵਿੱਚ ਆਉਂਦੇ ਆ।
ਸਾਡਾ ਤਾਂ ਘਰ ਵੀ ਨਾਲ ਲੱਗ
ਦੁਕਾਨਾਂ ਤੇ ਜਾਣਾ ਵੀ ਔਖਾ ਹੋਏ, ਹਰ ਪਾਸੇ ਤੰਗੀ ਹੋਈ ਪਈ ਆ।
ਛੱਪੜ ਦੇ ਕੋਈ ਚਾਰ ਦੀਵਾਰੀ ਨਹੀਂ ਕੀਤੀ ਉਹ ਹੈਗੀ, ਜਿਹੜੀ ਕੀਤੀ ਉਹ ਵਿੱਚ ਡਿੱਗੀ ਉਹ ਆ, ਠੀਕ ਹੈ ਜੀ।
ਕਦੇ ਵੀ ਹਾਂਜੀ ਨਿਕਲੇ ਨਹੀਂ ਪਿੰਡ ਚੋਂ।
ਬੱਚੇ ਸਾਰੇ ਘਰਾਂ ਤੋਂ ਨਿਕਲ ਕੇ ਟੋਬਿਆਂ ਨੂੰ ਨੱਠਦੇ ਆ। ਜੇ ਕੋਈ ਬੱਚਾ ਡਿੱਗ ਜਵੇ, ਕੌਣ ਜ਼ਿੰਮੇਵਾਰ ਆ? ਨਾ ਸਾਡੀਆਂ ਸਰਕਾਰਾਂ ਸੁਣਦੀਆਂ, ਨਾ ਸਾਡੀਆਂ ਪੰਚਾਇਤਾਂ ਸੁਣਦੀਆਂ। ਦੱਸੋ ਕੌਣ ਜ਼ਿੰਮੇਵਾਰ ਆ? ਜੇ ਕੋਈ ਬਿਮਾਰੀ ਉਦਾਂ ਦੀ ਫੈਲ ਜਵੇ, ਇਹ ਵੀ ਦੱਸੋ ਕੌਣ ਜ਼ਿੰਮੇਵਾਰ ਆ ਇਹਦਾ? ਸਾਡੇ ਪਿੰਡ ਰਾਮਗੜ੍ਹ ਦੇ ਵਿੱਚ ਦੋ ਛੱਪੜ ਆ, ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਇਹੀ ਰਿਕੁਐਸਟ ਕਰਦੇ ਹਾਂ ਅਸੀਂ ਸਰਕਾਰਾਂ ਨੂੰ ਕਿ ਬੇਨਤੀ ਹੈ, ਦੋਏ ਛੱਪੜ ਬਾਹਰ ਕੱਢੇ ਜਾਣ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਰਾਮਗੜ੍ਹ ਤੋਂ ਦਿਖਾ ਰਹੇ ਹਾਂ, ਜਿੱਥੋਂ ਦੇ ਕੁਝ ਕੁ ਲੋਕਾਂ ਨੇ ਆਪਣੇ ਦਿਲ ਦੇ ਵਲਵਲੇ ਕੈਮਰੇ ਅੱਗੇ ਸਾਹਮਣੇ ਕੀਤੇ।
ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਜੀਣਾ ਦੁਰਭਰ ਹੋ ਚੁੱਕਾ ਹੈ, ਕਿਉਂਕਿ ਉਹਨਾਂ ਦੇ ਘਰਾਂ ਦੇ ਨਜ਼ਦੀਕ ਇੱਕ ਟੋਭਾ ਹੈ ਜਿਸ ਦੀ ਚਾਰ ਦੀਵਾਰੀ ਟੁੱਟੀ ਹੋਈ ਹੈ। ਮੀਂਹ ਦਾ ਪਾਣੀ ਤਾਂ ਹੈ ਹੀ, ਪਰ ਨਾਲ ਦੀ ਨਾਲ ਟੋਭੇ ਦਾ ਗੰਦਾ ਪਾਣੀ ਮੀਂਹ ਦੇ ਪਾਣੀ ਨਾਲ ਮਿਕਸ ਹੋ ਕੇ ਉਹਨਾਂ ਦੇ ਘਰਾਂ ਦੇ ਵਿਹੜਿਆਂ ਤੱਕ ਪਹੁੰਚਦਾ, ਜਿਸ ਦੇ ਨਾਲ ਬਿਮਾਰੀ ਦਾ ਖਤਰਾ ਵੱਧਦਾ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਹਰ ਇੱਕ ਦਾ ਦਰਵਾਜ਼ਾ ਖੜਕਾਇਆ, ਲੇਕਿਨ ਅੱਜ ਤੱਕ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਉਹਨਾਂ ਨੇ ਇਹ ਵੀ ਕਿਹਾ ਕਿ ਬੱਚਿਆਂ ਦਾ ਡਰ ਹਮੇਸ਼ਾ ਬਣਿਆ ਰਹਿੰਦਾ, ਕਿਉਂਕਿ ਟੋਭੇ ਦੀ ਕੰਧ ਟੁੱਟੀ ਹੈ, ਕੋਈ ਹਾਦਸਾ ਨਾ ਵਾਪਰ ਜੇ, ਇਸ ਕਰਕੇ ਦਿਲ ਘਬਰਾਉਂਦਾ ਰਹਿੰਦਾ। ਉਹਨਾਂ ਇਹ ਵੀ ਆਖਿਆ ਕਿ ਆਪਣੇ ਵਹੀਕਲ ਤੋਂ ਵੀ ਘਰ ਤੋਂ ਮੇਨ ਗੇਟ ਤੱਕ ਪਹੁੰਚਣਾ ਬਹੁਤ ਔਖਾ ਹੋ ਜਾਂਦਾ ਹੈ ਤੇ ਜੇਕਰ ਵਹੀਕਲ ਨੂੰ ਘਰ ਦੇ ਬਾਹਰ ਖੜਾ ਕਰਦੀ ਤਾਂ ਚੋਰੀ ਹੋਣ ਦਾ ਖਤਰਾ ਬਣਿਆ ਰਹਿੰਦਾ। ਹੋਰ ਉਹਨਾਂ ਨੇ ਕੀ ਕੀ ਵਲਵਲੇ ਸਾਂਝੇ ਕੀਤੇ, ਪੂਰੀ ਵੀਡੀਓ 'ਚ ਦਿਖਾਉਂਦੇ ਹਾਂ।
ਰਾਮਗੜ੍ਹ ਦਾ ਮੇਰਾ ਘਰ ਕੋਲ ਆ, ਪਾਣੀ ਬਹੁਤ ਖੜਾ, ਛੋਟੇ ਛੋਟੇ ਬੱਚੇ ਡੁੱਬ ਸਕਦੇ ਆ। ਅਸੀਂ ਰਾਤ ਨੂੰ ਦਿਨ ਰਾਤ ਮੱਛਰ ਖਾਂਦਾ, ਸਾਨੂੰ ਕੋਈ ਨੀਂਦ ਨਹੀਂ ਆਉਂਦੀ। ਕੋਈ ਸਾਡਾ ਕੋਈ ਹੱਲ ਹੈ ਨਹੀਂ।
ਕੰਮਾਂ ਕਾਰਾਂ ਤੇ ਜਾਂਦੇ ਆ, ਬਸ ਪਾਣੀ ਚੋਂ ਲੰਘਦੇ ਹੀ ਜਾਂਦੇ ਆ, ਏਦੇ ਕੱਪੜੇ ਗਿੱਲੇ ਹੋ ਜਾਂਦੇ ਸਾਰਿਆਂ ਦੇ।
ਸਾਡੇ ਕੋਈ ਹੱਲ ਨਹੀਂ, ਸਾਡੇ ਤਾਂ ਰਿਸ਼ਤੇਦਾਰ ਵੀ ਨਹੀਂ ਆਉਂਦਾ।
ਸਕੂਟਰੀਆਂ ਤਾਂ ਨਹੀਂ ਲੰਘਦੀਆਂ, ਸਕੂਟਰੀਆਂ ਤਾਂ ਖਰਾਬ ਹੋ ਜਾਂਦੀਆਂ ਪਾਣੀ ਦੇ ਵਿੱਚ ਹਨਾ, ਖੜੀਆਂ ਪਾਣੀ ਦੇ ਵਿੱਚ, ਨਿਆਣੇ ਦਾ ਕੋਈ ਨੁਕਸਾਨ ਹੋ
ਕੋਲੇ ਡਰ ਰਹਿੰਦਾ ਚੌਵੀ ਘੰਟੇ।
ਸੱਪ ਇੱਥੇ ਗਲੀਆਂ ਸਾਡੇ ਬਿਲਕੁਲ, ਸਾਡੇ ਪਾਸੋਂ ਆ ਗਿਆ ਸਵੇਰੇ ਘਰ ਚ ਸੱਪ।
ਨਿਆਣੇ ਨਹੀਂ ਦੇਖਣੇ, ਦੋ ਗਲੀਆਂ ਜਾਂਦੀਆਂ ਪਿੰਡ ਤੋਂ ਬਾਹਰ ਜਾਣ ਲਈ, ਦੋਨੇ ਬਲੋਕ।
ਆਹ ਦੇਖ ਲਓ ਜੀ ਟੋਬੇ ਦਾ ਸਾਡੇ ਪਿੰਡ ਦੇ ਦਾ ਹਾਲ ਆਹ ਦੇਖ ਲਓ। ਕਿਸੇ ਨੂੰ ਸਾਰਿਆਂ ਨੂੰ ਕਹਿ ਲਿਆ, ਜਿੱਥੇ ਵੀ ਕਹਿਣਾ ਸਾਰਿਆਂ ਨੂੰ ਕਹਿ ਲਿਆ ਸੀ, ਕੋਈ ਨਹੀਂ ਸਾਡਾ ਸੁਣਦਾ। ਲੰਘਦੇ ਨੂੰ ਦੇਖਦੇ ਦੇਖ ਹੱਸਦੇ ਆ ਬੰਦੇ।
ਇਹ ਥੋੜੀ ਕੰਮ ਨੇ ਸਾਨੂੰ ਔਖੀ ਆ ਜ਼ਿਆਦਾ।
ਸਾਰੇ ਬੰਦਿਆਂ ਨੂੰ ਫੋਨ ਵੀ ਕਰ ਲਿਆ, ਕੋਈ ਨਹੀਂ ਸੁਣਦਾ ਸਾਡੀ ਗੱਲ।
ਨਿਆਣੇ ਇੱਥੇ ਕੋਈ ਡੇਗ ਜਾਵੇ ਕੋਈ ਨਿਆਣੇ ਗਏ ਆ।
ਮੈਂ ਨਿਆਣਿਆਂ ਦਾ
ਬਿਮਾਰੀਆਂ ਅਲੱਗ ਤੋਂ ਫੈਲਦੀਆਂ ਆ, ਪਾਣੀ ਦੇ ਵਿੱਚ ਗੰਦੇ ਚੋਂ ਲੰਘ ਕੇ ਜਾਂਦੇ ਆ, ਸਾਡੇ ਸਾਧਨ ਨਹੀਂ ਉੱਪਰ ਲੰਘਦੇ ਘਰਾਂ ਤੱਕ ਪਹੁੰਚਦੇ। ਕੱਲ ਨੂੰ ਕੋਈ ਸਾਧਨਾਂ ਨੂੰ ਨੁਕਸਾਨ ਹੋ ਜਾਵੇ ਜੇ ਅਸੀਂ ਬਾਹਰ ਵੀ ਖੜੇ ਕਰਦੇ, ਕੌਣ ਜ਼ਿੰਮੇਵਾਰ ਆ?
ਨੁਕਸਾਨ ਹੋ ਜਵੇ ਨਿਆਣੇ ਦੇ ਤੱਕ ਨਾਲੇ ਇੱਥੇ ਕਿਹੜਾ ਕੰਧ ਭਲਾ ਕੋਈ ਨਿਆਣੇ
ਬਿਲਕੁਲ।
ਆਹ ਕੋਲੇ ਡਰ ਰਹਿੰਦਾ ਰਾਤਾਂ ਨੂੰ ਭਲਾ ਕਿੱਥੇ
ਸੱਪ ਘਰਾਂ ਦੇ ਵਿੱਚ ਆਉਂਦੇ ਆ।
ਸਾਡਾ ਤਾਂ ਘਰ ਵੀ ਨਾਲ ਲੱਗ
ਦੁਕਾਨਾਂ ਤੇ ਜਾਣਾ ਵੀ ਔਖਾ ਹੋਏ, ਹਰ ਪਾਸੇ ਤੰਗੀ ਹੋਈ ਪਈ ਆ।
ਛੱਪੜ ਦੇ ਕੋਈ ਚਾਰ ਦੀਵਾਰੀ ਨਹੀਂ ਕੀਤੀ ਉਹ ਹੈਗੀ, ਜਿਹੜੀ ਕੀਤੀ ਉਹ ਵਿੱਚ ਡਿੱਗੀ ਉਹ ਆ, ਠੀਕ ਹੈ ਜੀ।
ਹਾਂਜੀ, ਨਿਕਲੇ ਨਹੀਂ ਪਿੰਡ ਚੋਂ।
ਬੱਚੇ ਸਾਰੇ ਘਰਾਂ ਤੋਂ ਨਿਕਲ ਕੇ ਟੋਭਿਆਂ ਨੂੰ ਨੱਠਦੇ ਆ। ਜੇ ਕੋਈ ਬੱਚਾ ਡਿੱਗ ਜਵੇ ਕੌਣ ਜ਼ਿੰਮੇਵਾਰ ਆ? ਨਾ ਸਾਡੀਆਂ ਸਰਕਾਰਾਂ ਸੁਣਦੀਆਂ, ਨਾ ਸਾਡੀਆਂ ਪੰਚਾਇਤਾਂ ਸੁਣਦੀਆਂ। ਦੱਸੋ ਕੌਣ ਜ਼ਿੰਮੇਵਾਰ ਆ? ਜੇ ਕੋਈ ਬਿਮਾਰੀ ਉੱਦਾਂ ਦੀ ਫੈਲ ਜਵੇ, ਇਹ ਵੀ ਦੱਸੋ ਕੌਣ ਜ਼ਿੰਮੇਵਾਰ ਆ ਇਹਦਾ? ਸਾਡੇ ਪਿੰਡ ਰਾਮਗੜ੍ਹ ਦੇ ਵਿੱਚ ਦੋ ਛੱਪੜ ਆ, ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਇਹੀ ਰਿਕੁਐਸਟ ਕਰਦੇ ਹਾਂ ਅਸੀਂ ਸਰਕਾਰਾਂ ਨੂੰ ਕਿ ਬੇਨਤੀ ਹੈ, ਦੋਏ ਛੱਪੜ ਬਾਹਰ ਕੱਢੇ ਜਾਣ।